ਯਾਦਾਸ਼ਤ ਵਧਾਉਣ ਲਈ ਅਜਮਾਓ ਇਹ ਪੰਜ ਆਸਾਨ ਘਰੇਲੂ ਨੁਸਖੇ। ਕਿਸੇ ਵੀ ਘਟਨਾ ਜਾਂ ਵਿਅਕਤੀ ਨੂੰ ਯਾਦ ਰੱਖਣਾ ਇੱਕ ਕੁਦਰਤੀ ਪ੍ਰਕਿਰਿਆ ਹੈ, ਜੋ ਸਦੀਆਂ ਤੋਂ ਨਿਰੰਤਰ ਚੱਲਦੀ ਆ ਰਹੀ ਹੈ। ਇਹ ਸਭ ਸਾਡੇ ਦਿਮਾਗ ਦੁਆਰਾ ਨਿਯੰਤਰਿਤ ਕੀਤਾ ਜਾਂਦਾ ਹੈ, ਜਿਸ ਦਾ ਆਸਰਾ ਸਾਡੀਆਂ ਪੰਜ ਗਿਆਨ ਇੰਦਰੀਆਂ ਨਾਲ ਮਿਲਦੀਆਂ ਹਨ। ਯਾਦਾਸ਼ਤ ਵਧਾਉਣ ਲਈ ਲੋਕ ਕੀ ਕਰਦੇ ਹਨ? ਕੋਈ ਬਦਾਮ ਖਾਂਦਾ ਹੈ, ਕੋਈ ਯੋਗਾ ਕਰਦਾ ਹੈ, ਪਰ ਯਾਦਾਸ਼ਤ ਵਧਾਉਣ ਦੇ ਸਭ ਤੋਂ ਸਫਲ ਤਰੀਕੇ ਸਾਡੇ ਘਰ ਵਿੱਚ ਹੀ ਮੌਜੂਦ ਹਨ, ਜੋ ਕਿ ਸਾਨੂੰ ਆਯੁਰਵੇਦ ਵਿੱਚ ਵਿਸਥਾਰ ਨਾਲ ਮਿਲਦੇ ਹਨ। ਕਰੋਨਾ ਯੁੱਗ ਨੇ ਸ਼ਾਇਦ ਸਾਡੇ ਵਿੱਚੋਂ ਹਰ ਇੱਕ ਨੂੰ ਆਪਣੀ ਸਿਹਤ ਦਾ ਖਿਆਲ ਰੱਖਣ ਲਈ ਪਹਿਲਾਂ ਨਾਲੋਂ ਵੱਧ ਜਾਗਰੂਕ ਕੀਤਾ ਹੈ। ਖਾਸ ਤੌਰ ਤੇ ਇਹ ਮੁੱਖ ਤੌਰ ਤੇ ਸਾਡੀ ਪ੍ਰਤੀਰੋਧਕ ਸ਼ਕਤੀ ਨੂੰ ਵਧਾਉਣ ਲਈ ਜ਼ਿੰਮੇਵਾਰ ਕਾਰਕਾਂ ਤੇ ਰਿਹਾ ਹੈ। ਇਮਿਊਨਿਟੀ ਬੂਸਟਰ ਕਰਨ ਦੀ ਗੱਲ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ, ਕਿਉਂਕਿ ਬਾਜ਼ਾਰ ਵਿੱਚ ਕਈ ਤਰ੍ਹਾਂ ਦੇ ਇਮਿਊਨਿਟੀ ਬੂਸਟਰ ਉਪਲਬਧ ਹਨ। ਪਰ ਕਿਹੜੀਆਂ ਜ਼ਰੂਰੀ ਜੜੀਆਂ ਬੂਟੀਆਂ ਅਸਲ ਵਿੱਚ ਇਮਿਊਨਿਟੀ ਬੂਸਟਰ ਦਾ ਕੰਮ ਕਰ ਸਕਦੀਆਂ ਹਨ ਬਿਨਾਂ ਇਮਿਊਨਿਟੀ ਵਧਾਉਣ ਲਈ ਕੈਪਸੂਲ ਖਾਏ, ਜੋ ਕਿ ਹੱਲ ਹੋ ਜਾਣਗੀਆਂ? ਆਓ ਜਾਣਦੇ ਹਾਂ ਯਾਦਦਾਸ਼ਤ ਵਧਾਉਣ ਦੇ ਕੁਝ ਆਸਾਨ ਘਰੇਲੂ ਨੁਸਖੇ। ਬ੍ਰਾਹਮੀ ਯਾਦ ਸ਼ਕਤੀ ਵਧਾਉਣ ਲਈ ਮਸ਼ਹੂਰ ਜੜੀ ਬੂਟੀ ਹੈ। ਰੋਜ਼ਾਨਾ ਇੱਕ ਚਮਚ ਇਸ ਜੂਸ ਦਾ ਸੇਵਨ ਕਰਨ ਨਾਲ ਯਾਦਦਾਸ਼ਤ ਵਧਾਉਣ ਵਿੱਚ ਮਦਦ ਮਿਲਦੀ ਹੈ। ਸੋਇਆਬੀਨ ਦੇ ਆਟੇ ਦੀ ਇੱਕ ਡਿਸ਼ ਖਾਓ, ਕਿਉਂਕਿ ਇਸ ਵਿੱਚ ਫਾਈਟੋਐਸਟ੍ਰੋਜਨ ਅਤੇ ਵਿਟਾਮਿਨ ਬੀ ਨਾਮਕ ਪੌਦੇ ਦੇ ਹਾਰਮੋਨ ਦੀ ਉੱਚ ਮਾਤਰਾ ਹੁੰਦੀ ਹੈ, ਜੋ ਯਾਦਦਾਸ਼ਤ ਨੂੰ ਵਧਾਉਣ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ। ਪੰਜ ਬਦਾਮ ਰਾਤ ਭਰ ਪਾਣੀ ਵਿੱਚ ਭਿਉਂ ਕੇ ਰੱਖੋ। ਸਵੇਰੇ ਛਿਲਕਿਆਂ ਨੂੰ ਉਤਾਰ ਕੇ ਪੇਸਟ ਬਣਾ ਲਓ ਅਤੇ ਇੱਕ ਗਲਾਸ ਕੋਸੇ ਦੁੱਧ ਵਿੱਚ ਬਦਾਮ ਦਾ ਪੇਸਟ ਮਿਲਾ ਕੇ ਇਸ ਵਿੱਚ 3 ਚਮਚ ਸ਼ਹਿਦ ਮਿਲਾ ਲਓ। ਦੁੱਧ ਥੋੜ੍ਹਾ ਗਰਮ ਹੋਣ ਤੇ ਪੀਓ। ਇਸ ਮਿਸ਼ਰਣ ਨੂੰ ਪੀਣ ਤੋਂ ਬਾਅਦ 2 ਘੰਟੇ ਤੱਕ ਕੁਝ ਨਾ ਖਾਓ। ਗਾਜਰ ਅਤੇ ਗੋਭੀ ਦੀਆਂ 10-12 ਪੱਤੀਆਂ ਕੱਟ ਲਓ। ਇਸ ਤੇ ਕੱਟੇ ਹੋਏ ਧਨੀਏ ਦੀਆਂ ਪੱਤੀਆਂ ਪਾ ਦਿਓ। ਫਿਰ ਨਮਕ, ਕਾਲੀ ਮਿਰਚ ਪਾਊਡਰ ਅਤੇ ਨਿੰਬੂ ਦਾ ਰਸ ਮਿਲਾ ਕੇ ਕਾਫੀ ਦੇਰ ਤੱਕ ਇਸ ਨੂੰ ਚਬਾਓ। ਸਾਡੀ ਆਉਣ ਵਾਲੀ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।